ਤੂੰ ਤੇ ਐ ਕਿਵੇਂ ਪਿਆ ਕਮਲੇ ਵਾਂਗੂ? ਖੜਾ ਹੋ, ਆ ਰੋਟੀ ਫੜਾ ਕੇ ਆ ਜਾ।
ਮੱਖੀਆਂ ਦੇਖਦਾ ਮੈਂ ਤਾਂ ਆਪਦੀਆਂ।
ਤੇਰੇ ਜੀਜੇ ਰਾਂ ਦੀ ਨਾ ਖੇਤ ਰੋਟੀ ਫੜਾ ਕੇ ਆ ਜਾ।
ਆਪ ਜਾ ਕੇ ਫੜਾਇਓ, ਮੇਰੀਆਂ ਤਾਂ ਮੱਖੀਆਂ ਭੁੱਖੀਆਂ ਮਰਦੀਆਂ ਨੇ।
ਜਾਇਆ ਦੇ ਆ ਜਾ, ਬਹੁਤ ਸਿਆਣਾ ਤੂੰ।
ਮੈਨੂੰ ਨਾ ਬਈ ਬੁਲਾਇਆ ਕਰ, ਮੈਂ ਤਾਂ ਇਗਨੋਰ ਕਰਦਾ ਤੈਨੂੰ।
ਆ ਪਈ ਰੋਟੀ, ਫੜਾਇਆ।
ਭੈਣੇ, ਆ ਤੂੰ ਫੜਾ ਕੇ ਯਾਰ ਰੋਟੀ, ਮੈਂ ਨਹੀਂ ਫੜਦੇ ਤੇ ਹੱਥ ਦੀ। ਆਪਾਂ ਤਾਂ ਇਗਨੋਰ ਕਰਦੇ ਆ ਬਈ।
ਕੀ ਹੋ ਗਿਆ ਧੁੱਤੇ ਤੈਨੂੰ? ਕੀ ਆ ਵੇ ਇਹ?
ਇਹਨੂੰ ਐ ਕਹਦੇ ਭੈਣੇ, ਮੈਨੂੰ ਨਾ ਬੁਲਾਇਆ ਕਰੇ।
ਕੀ ਹੋ ਗਿਆ? ਆ ਰੋਟੀ ਫੜਾ ਕੇ ਆ ਤੇਰੇ ਜੀਜੇ ਨੂੰ, ਚੱਲ।
ਫੜਾ ਆਉਣਾਗਾ, ਤੂੰ ਕਹਿਣੀ ਆ ਫੜਾ ਆਉਣਾ, ਮੈਨੂੰ ਇਹਨੂੰ ਕੰਮ ਜਿਹਨੂੰ ਨਾ ਕਿਹਾ ਕਰੇ ਵੀ ਐ ਕਰਦੇ।
ਆ ਨਾਲੇ ਮੱਖੀਆਂ ਕਿੱਥੋਂ ਲੈ ਕੇ ਆਇਆ?
ਲੈ ਕੇ ਆਇਆ ਤਾਂ ਉਹਨਾਂ ਦੇ ਬੁੜੇ ਤੋਂ ਲੈ ਕੇ ਆਇਆ ਮੈਂ।
ਵੇ ਐਵੇਂ ਨਾ ਲੜਾ ਲਈ ਕਿਤੇ, ਜਿੱਥੋਂ ਲੈ ਕੇ ਆਇਆ ਨਾ ਉੱਥੇ ਛੱਡਿਆ। ਆ ਫੜ, ਪਹਿਲਾਂ ਰੋਟੀ ਦੇ ਕੇ ਆ।
ਮੈਂ ਮੂੰਹ ਨਹੀਂ ਛੱਡ ਕੇ ਆਉਂਦਾ, ਮੈਂ ਤਾਂ ਹਜੇ ਦੋ ਡੱਬੇ ਹੋਰ ਲਿਆਉ।
ਜਾ ਤੂੰ ਰੋਟੀ ਦੇ ਕੇ ਆ ਭੱਜ ਕੇ।
ਸਾਈਕਲ ਕਿੱਥੇ ਆ?
ਮੈਨੂੰ ਨਹੀਂ ਪਤਾ, ਤੂੰ ਹੀ ਲੈ ਕੇ ਗਿਆ ਸੀ, ਦੇਖ ਲੈ ਕਿੱਥੇ।
ਉਧਰ ਖੜਿਆ ਹੋਊਗਾ। ਹੈ ਹਰਮਨ, ਅੱਜ ਤਾਂ ਮੈਂ ਤੇਰੇ ਵਾਲਾ ਕੰਮ ਹੀ ਕਰਿਆ ਓਏ।
ਹਾਂ। ਕੀ ਓਏ?
ਇਗਨੋਰ ਕਰਤੀ ਮੈਂ ਭਾਬੀ ਮੇਰੀ, ਮੈਂ ਬੁਲਾਉਂਦਾ ਨਹੀਂ ਉਹਨੂੰ।
ਅੱਛਾ, ਕੁ ਕੀ ਕਹਿੰਦੀ ਸੀ ਤੈਨੂੰ?
ਹਾਂ, ਮੈਨੂੰ ਕਹਿੰਦੀ ਐ ਕਰਕੇ, ਕਹਿੰਦੀ ਨੂਣ ਦੀ ਥੈਲੀ ਲਿਆ ਦੇ ਨਾ, ਤੇ ਸਿਰਫ ਦੀ ਕਹਿੰਦੀ ਸੀ, ਪਤਾ ਨਹੀਂ ਨੂਣ ਦੀ, ਮੈਂ ਭੁੱਲ ਗਿਆ।
ਹਾਂ।
ਮੈਂ ਕਿਹਾ ਵੀ ਆਪਾਂ ਨਹੀਂ ਲਿਆਉਂਦੇ, ਆਪਦੇ ਪ੍ਰਾਹੁਣੇ ਤੋਂ ਮੰਗਾ।
ਅੱਛਾ। ਓਏ ਕੰਮ ਬਣ ਜੂ ਤੇਰਾ, ਤੈਨੂੰ ਮੈਂ ਕਿਹਾ ਤੂੰ ਉਵੇਂ ਕਰੀ ਚੱਲ।
ਅੱਜ ਅੱਜ ਤਾਂ ਮੈਨੂੰ ਵਧੀਆ ਬੁਲਾਉਂਦੀ ਸੀ ਉਹ, ਮੈਂ ਇਗਨੋਰ ਕਰੀ ਗਿਆ, ਹੁਣ ਮੈਂ ਇਗਨੋਰ ਹੀ ਕਰਿਆ ਕਰੂੰਗਾ ਉਹਨੂੰ।
ਤੂੰ ਹਫ਼ਤੇ 'ਚ ਦੇਖੀ, ਤੈਨੂੰ ਹਫ਼ਤੇ 'ਚ ਦੇਖੀ ਆਪ ਤੋਂ ਮਨਾਇਆ ਕਰੂ ਉਹ।
ਹਫਤੇ 'ਚ ਬੁਲਾ ਲੂਗੀ ਓਏ?
ਹਫ਼ਤੇ 'ਚ ਮਨਾਉਣ ਲੱਗ ਜੂ ਤੈਨੂੰ ਉਹ।
ਹੈਂ, ਪਾਰਟੀ ਕਰਾਂਗੇ ਓਏ ਆਪਾਂ ਜਿੱਦੇ ਮੇਰੀ ਗੱਲ ਹੋ ਗਈ ਮੇਰੀ ਭਾਬੀ ਨਾਲ।
ਹਾਂ। ਕਰਾਂਗੇ ਕਰਾਂਗੇ ਕਰਾਂਗੇ, ਤੂੰ ਖਿੱਚੀ ਚੱਲ ਕੰਮ ਕਰਾਂ, ਜੀਰੀ ਵਾਲੇ ਆਉਣ ਵਾਲੇ ਨੇ।
ਹੈਂ, ਬਸ ਇਹਦਾ ਆਪਾਂ ਮੈਂ ਲਾਤੀ ਵੱਟ ਤੇ ਮਿੱਟੀ।
ਖਿੱਚੀ ਚੱਲ, ਮੈਂ ਡੱਕੇ ਚੁਗਦਾ।
ਹੈਂ ਉਹ ਹਰਮਨਾ, ਹਾਏ ਕੰਡਾ ਓਏ।
ਹਾਂ। ਵਾਹ, ਉਹੀ ਚੁਗ ਰਿਹਾ ਮੈਂ, ਕਹਿੰਦਾ ਕੰਡੇ ਪਏ ਨੇ ਇੱਥੇ।
ਓਏ ਉਰੇ ਆ, ਮੇਰੀ ਗੱਲ ਤਾਂ ਸੁਣ ਲੈ।
ਹਾਂ ਹਾਂ, ਬੋਲ।
ਮੱਖੀਆਂ ਲਿਆਤੀਆਂ ਉਹ ਮੈਂ ਮਖਿਆਲ ਵਾਲੀਆਂ, ਵੇਚਿਆ ਕਰਾਂਗੇ।
ਕਿਉਂ ਓਏ?
ਕਹਿੰਦੇ ਸੂੰਦੀਆਂ ਨੇ, ਕਹਿੰਦੇ ਬਚੇ ਹੁੰਦੇ ਨੇ ਇਹਨਾਂ ਦੇ ਬਾਹਲੀਆਂ।
ਤੈਂ ਤੈਂ ਕਿੱਥੋਂ ਲਿਆਂਦੀ ਆ ਓਏ?
ਉੱਥੇ ਯਾਰ ਸਾਡੇ ਘਰਾਂ ਕਣੀ ਉਹਨਾਂ ਦੇ ਬੁੜੇ ਨੇ ਦਬਾਤੀਆਂ ਮੈਨੂੰ।
ਹਾਂ।
ਉਹ ਕਹਿੰਦਾ ਲੈ ਜਾ, ਸਾਡੇ ਤਾਂ ਜਵਾਕ ਸਾਂਭਦੇ ਨਹੀਂ, ਅੱਠ ਡੱਬੇ ਦੇ ਦੇ ਮੈਨੂੰ ਉਹਨੇ।
ਪਰ ਤੂੰ ਕਹਿੰਦਾ ਕੱਲਾ ਕਿਵੇਂ ਪਾਲੇਗਾ, ਤੁਹਾਡੇ ਕੀ ਕਿਸੇ ਨੇ ਪਹਿਲਾਂ ਪਾਲੀਆਂ ਹੋਈਆਂ ਨੇ?
ਨਾ ਨਾ, ਉਹਦਾ ਸਿਖਾਊਗਾ ਉਹਨਾਂ ਦਾ ਬੁੜਾ।
ਕਹਿੰਦੇ ਖਾਸੀ ਸੇਵਾ ਹੁੰਦੀ ਆ ਮੱਖੀਆਂ ਦੀ, ਫੇਰ ਪਲਦੀਆਂ ਨੇ ਇਹ।
ਓਏ ਸੂੰਦੀਆਂ ਕਿਵੇਂ ਹੁੰਦੀਆਂ ਨੇ ਇਹ?
ਤੈਨੂੰ ਉਹ ਟਾਈਮ ਦੱਸੂਗਾ ਬਾਬਾ।
ਹਾਂ,
ਇਹਦਾ ਖਾਸੀ ਸੇਵਾ ਭਾਲਦੀਆਂ ਹੁੰਦੀਆਂ ਨੇ।
ਕਿਵੇਂ ਓਏ?
ਇਹ ਤਾਂ ਤੂੰ ਐ ਕਰਿਆ ਕਰੀ, ਜਦੋਂ ਉਹਨੇ ਤੈਨੂੰ ਦੱਸਤਾ ਵੀ ਇੰਨੇ ਟਾਈਮ ਬਾਅਦ ਸੂਣਗੀਆਂ ਇਹ, ਇਹ ਤਾਂ ਤੂੰ ਡੱਬੇ ਲਵੇ ਡੱਕਾ ਲੈ ਕੇ ਬਹਿ ਜਾ ਕਰੀ, ਉਹਦੇ ਪਿੱਛੇ ਬੁਲਬੁਲਾ ਜਿਹਾ ਭਰਿਆ ਕਰੂ, ਜਿਵੇਂ ਮੈਂ ਇਸ ਦੇ ਨਹੀਂ ਭਰਦਾ ਹੁੰਦਾ, ਐ ਮਾਰਿਆ ਕਰੀ।
ਹਾਂ ਹਾਂ, ਅੱਛਾ, ਮੈਨੂੰ ਲੱਗਦਾ ਹੁਣ ਸੂਣਗੀਆਂ ਦੋ ਚਾਰ ਤਾਂ ਡੱਬਿਆਂ 'ਚ।
ਹਾਂ। ਅੱਛਾ, ਗੌਰ ਕਰੀ ਦੀ ਤੈਂ?
ਹਾਂ, ਮੈਂ ਨਿਗਾਹ ਰੱਖਦਾ ਹੁਣ ਬਾਬੇ ਨੇ। ਹੈਂ? ਹਾਂ ਹਾਂ,
ਗੌਰ ਕਰੀ ਦੀ ਫਿਰ ਬਹਿ ਜੀ, ਡੱਕਾ ਲੈ ਕੇ ਬਹਿ ਜੀ, ਕਹਿੰਦਾ ਨਹੀਂ ਨਹੀਂ ਸੂੰਦੀ ਏ, ਮਰ ਜੂ ਇਹਦਾ ਨਹੀਂ ਮੱਖੀ ਇੰਨੇ ਚ।
ਅੱਜ ਬੈਠੂ, ਅੱਜ ਅੱਜ ਬੈਠੂਗਾ।
ਬਹਿ ਜੀ ਆ ਕਹਿੰਦੇ ਆ।
ਓਏ ਆਹੀ ਬੱਟ ਲਿਪਣੀ ਆ ਕਿ ਹੋਰ ਨੇ ਉਹ ਦੋ?
ਬਸ ਆ ਰਹਿ ਗਈ ਕਾ ਜਾਂਦੀ ਹੈ ਜਿਹੜੀ।
ਹਾਂ,
ਆਹ ਖਾਲ ਤੇ ਵੀ ਲਾਵਾਂਗੇ।
ਫਿਰ ਕੱਖ ਵੀ ਵੱਢਾਂਗੇ।
ਹੋਰ ਹੁਣ ਕਹਿੰਦੇ ਕੱਖ ਤਾਂ ਵੱਡੀ ਨਹੀਂ ਹੈਗੇ, ਮੱਕੀ ਵੱਢਾਂਗੇ ਅੱਜ।
ਉਹ ਮੈਨੂੰ ਚਾ ਟੱਚ ਮੋਬਾਈਲ ਦਵਾ ਦੇਂਗਾ ਉਹ ਤੋਂ, ਗੁਰੀ ਤੋਂ?
ਕਿਦੋਂ ਦਬਾ ਦਾਂਗੇ। ਮੇਰੇ ਲਵੇ ਪਿਆ ਉਹ ਇੱਕ ਘਰੇ ਖਰਾਬ ਜਾ।
ਹਾਂ, ਚੱਲ ਦੇ ਦੀ ਯਾਰ ਮੈਨੂੰ।
ਹਾਂ ਲੈ ਜੀ, ਕਹਿੰਦਾ ਵਾਧੂ ਇਹ ਪਿਆ, ਸਿੰਮ ਹੈਗਾ ਤੇਰੇ ਲਵੇ?
ਬਸ ਫਿਰ ਤਾਂ ਮੈਂ ਇੱਕ ਵੱਟ ਤੇਰੀ ਹੋਰ ਪੋਚ ਦੂੰਗਾ, ਭਾਵੇਂ ਕੁਛ ਨਹੀਂ ਹੁੰਦਾ ਓਏ।
ਲੈ ਜੀ, ਐਂ ਲੈ ਜੀ, ਫਰੀਏ ਲੈ ਜੀ।
ਓਏ ਉਰੇ ਆ,
ਉਹ ਜੀਜਾ ਇਹ ਤਾਂ। ਹਾਂ ਜੀਜਾ, ਤੂੰ ਘਰੇ ਲੈ ਜਾ, ਸਾਨੂੰ ਤਾਂ ਟਾਈਮ ਲੱਗ ਜੂਗਾ।
ਆ ਲੈ ਜਾਮਣਾ ਖਾ ਲੈ, ਤੇਰੇ ਖਾਤਰ ਜਾਮਣਾ ਲੈ ਕੇ ਆਇਆ ਮੈਂ। ਉਹ ਖਾ ਲੈ ਜਿਹੜੇ ਜਮੋਲੇ ਨੇ, ਆ ਜਾ ਆ ਜਾ।
ਓਏ ਇਸ ਤਾਂ ਬੱਟਾ ਪੁੱਛਦਾ ਕੰਮੀ ਕਾਲੇ ਦੀਆਂ।
ਅੱਛਾ, ਘਰੋਂ ਕਦੋਂ ਗਏ ਤੀ ਤੂੰ?
ਹਾਂ, ਘਰੋਂ ਤਾਂ ਮੈਨੂੰ ਦੋ ਘੰਟੇ ਹੋ ਗਏ, ਉੱਥੇ ਤੱਕ ਪਹੁੰਚਤੀ ਮੈਂ, ਇੱਕ ਬਾਬਾ ਅਗਲਾ ਬੈਠਾ ਜਿੱਥੇ।
ਅੱਛਾ,
ਹਾਂ, ਹਜੇ ਕੱਖ ਵੱਢਾਂਗੇ, ਹਜੇ ਤੂੰ ਬੱਟਾ ਉਧਰ ਪੋਚਾਂਗੇ, ਹੁਣ ਤਾਂ ਹਨੇਰਾ ਹੋ ਜਾਊਗਾ। ਤੂੰ ਵਗ ਚੱਲ, ਜਾਮਣਾ ਦੇ।
ਭੈਣ ਦੇ ਖਸਮ ਮੇਰੇ ਸਾਲੇ ਦਾ, ਮੈਂ ਭੈਣ ਦੇ ਯਾਰ ਮੇਰਾ ਖੁੱਡਾ ਰੜੀ ਜਾਂਦਾ ਮੇਰੇ ਸਾਲੇ ਦਾ, ਭੇਜਾ ਤੇ ਤੈਨੂੰ ਰੋਟੀ ਲੈ ਕੇ ਦੀ। ਹਾਂ ਓਏ।
ਇੱਕ ਤੈਨੂੰ ਹੋਰ ਗੱਲ ਦਾ, ਉਧਰਲੀਆਂ ਸਰਕਾਰਾਂ ਨੇ ਪੈਸਾ ਕਮਾਉਣ ਦਾ ਸਾਧਨ ਰੱਖਿਆ।
ਹੈ
ਮੀਆਂ ਖਲੀਫਾ ਉੱਥੇ ਸਾਰੀ ਦੁਨੀਆ ਸਾਰਾ ਦਿਨ ਚੜੀ ਜਾਂਦੀ, ਸਾਰੀ ਰਾਤ ਚੜੀ ਜਾਂਦੀ ਹੈ।
ਕਿਉਂ ਭੌਂਕੀ ਜਾਂਦੇ ਓਏ ਕੁੱਤਿਆਂ ਵਾਂਗੂ?
ਸੌਖਲਾ
ਓਏ ਕੀ ਆ ਤੁਹਾਡੇ, ਚੁੱਪ ਤੇ ਕਿਉਂ ਰਹਿੰਦਾ? ਬਣੇ ਨੇ ਪੀ ਕੇ ਮੂੰਹ ਤੇ ਖੰਡਿਆਉਣ ਲੱਗ ਜਾਂਦੇ ਨੇ।
ਬਾਬਾ ਬਾਬਾ, ਤੂੰ ਬੁਰਾ ਲੱਗਦਾ ਮੈਨੂੰ, ਵਗ ਜਾ ਆਪਦੇ ਘਰੇ।
ਆ ਰੋਟੀ ਖਾ ਕੇ ਵਗ ਜਾ ਤੇ ਚਾਚੇ ਆਪਦਾ ਘਰੇ ਯਾਰ ਰੋਟੀ ਖਾ ਕੇ ਤੂੰ ਤੂੰ ਚੁੱਪ ਕਰ ਓਏ, ਊਈਂ ਮਰੀ ਜਾਂਦਾਗਾ।
ਤੂੰ ਦੇ ਬੇਟਾ, ਬੇਟਾ ਮਸਤੀ ਨਹੀਂ ਕਰਨੀ, ਮਸਤੀ ਨਹੀਂ ਕਰਨੀ ਤੂੰ ਦੇ ਬੇਟਾ।
ਕਰੀ ਪਈ ਆ ਮਸਤੀ ਮੁਸਤੀ, ਤੂੰ ਵਗ ਜਾ ਆਪਦੇ ਘਰੇ ਵਗ ਜਾ।
ਚੱਲ ਛੱਡ, ਲਿਆਓ ਭਾਈ ਰੋਟੀ ਲਿਆਓ,
ਭਰਾ ਵਗ ਜਾ, ਮੇਰਾ ਬੁਰਾ ਲੱਗਦਾ ਮੈਨੂੰ ਤਾਂ, ਮੇਰਾ ਬਲੱਡ ਵਧਿਆ ਪਿਆ।
ਤੂੰ ਦੇ ਨਾ ਪੁੱਤ,
ਲਿਆਓ ਰੋਟੀ ਲਿਆਓ।
ਤੇ ਪੀ ਕੇ ਮੂੰਹ ਤੇ ਖੰਡਿਆਉਣ ਲੱਗੇ ਨੇ ਇਹ।
ਰੋਟੀ ਲੈ ਬਈ।
ਮੈਂ ਤਾਂ ਤੈਨੂੰ ਐ ਕਹਿ ਦੀ ਤੇ ਲਾਈਟਾਂ ਹੀ ਲਾਈਟਾਂ ਨੇ ਉਹਦੇ ਉੱਪਰ।
ਤੂੰ ਐਂ ਚੁੱਪ ਕਰ ਜਾ, ਰੋਟੀ ਖਾ ਲਾ ਤੂੰ,
ਲੈ ਬਈ।
ਨੱਥੂ ਰਬੂਜੇ ਦੇ ਪੱਠੇ 'ਚ-
ਰੋਟੀ ਖਾ ਕੇ ਛੱਡੇ ਇਹਨੂੰ।
ਹੈ
ਪੱਠੇ ਜਿਵੇਂ ਜਿੰਨਾ ਲੰਬਾ ਹੈ।
ਇਕੱਠਿਆਂ ਨੂੰ ਪਾਤੀ ਤੁਹਾਨੂੰ।
ਅੱਛਾ,
ਹੂੰ, ਨੱਥੇ ਰਬੂਜੇ ਦੇ ਵਾਂਗੂ ਪੱਠੇ ਜਿੰਨਾ ਲੰਬਾ ਹੀ ਲੰਬਾ ਉਹ।
ਰੋਟੀ ਖਾ ਲਾ।
ਮੈਂ ਕਮਾਉਣਾ
ਇਗਨੋਰ ਇਗਨੋਰ ਕਰਦਾ ਮੈਂ ਤਾਂ, ਬੁਰਾ ਹੋ ਗਿਆ।
ਹੁਣ ਤਾਂ ਰੋਟੀ ਮੰਗ ਰਹੇ ਸੀ।
ਉਹ ਖਾ ਲਾ ਰੋਟੀ।
ਬੇਟਾ, ਬੇਟਾ
ਜੱਸੇ ਕਹਿ ਰਹੇ ਨੇ।
ਤੇਰੇ ਹੱਥ ਦੀ ਨਹੀਂ ਖਾਂਦਾ ਮੈਂ।
ਪਾਣੀ ਦੇ
ਭੈਣੇ, ਤੂੰ ਲੈ ਕੇ ਆ ਰੋਟੀ।
ਬੋਲਣਾ ਇਹ ਤਾਂ ਤੈਨੂੰ ਪਤਾ ਨਹੀਂ ਚੱਲਦਾ ਆਪਾਂ ਨੂੰ।
ਪ੍ਰੀਤ ਆ ਲੈ ਜਾ ਭਾਂਡੇ ਜੇ ਯਾਰ,
ਹੂੰ,
ਰੋਟੀ ਲੈ ਲੈਂਦਾ ਕਿਉਂ ਨੀ ਦਿੱਤੀ?
ਮੈਂ ਲੈਂਦਾ ਹੀ ਨਹੀਂ ਹੈਗਾ ਉਹਦੇ ਹੱਥ ਦੀ, ਮੈਂ ਕਿਹੜਾ ਬਣਾਉਣਾ, ਉਹਨੂੰ ਇਗਨੋਰ ਕਰਦਾ ਮੈਂ।
ਇਹਨੂੰ ਕੀ ਪਤਾ, ਕਦੇ ਬਾਹਰ ਅੰਦਰ ਕੇ ਪਤਾ ਲੱਗੇ। ਤੂੰ ਤੈਨੂੰ ਪੜ੍ਹਨ ਆਵਾਂਗੇ ਹੁਣ ਤਾਂ
ਆ ਲੈ ਜਾ।
ਇਹਨੂੰ ਉੱਤੇ ਹੈ
ਲੰਡਰਾ ਚ ਲਾਉਂਗਾ ਪੜ੍ਹਨ ਚੰਗਾ। ਚੰਡੀਗੜ੍ਹ, ਚੰਡੀਗੜ੍ਹ ਕੋਲੇ ਸ਼ਹਿਰ ਪੈਂਦਾ ਲੰਡਰਾ।
ਤੂੰ ਦੇ ਬੇਟਾ, ਮੈਂ ਮੈਂ ਲੈ ਕੇ ਜਾਇਆ ਕਰੂੰ ਤੂੰ ਤੈਨੂੰ
ਹੂੰ,
ਬਾਬਾ ਉਹਦੇ ਘਰੇ ਵਗ ਜਾ, ਮੈਨੂੰ ਨਾ ਬੁਲਾ।
ਬੇਟਾ।
ਤੂੰ ਤੇ ਤੂੰ ਰੋਟੀ ਖਾ, ਇਹਨੂੰ ਛੱਡਿਆ ਘਰੇ, ਛੱਡਿਆ ਇਹਨੂੰ।
ਆਈ ਛੱਡਣਾ ਬਿਨਾਂ ਰੋਟੀ ਤੋਂ।
ਕੋਈ ਨਾ ਖਾ ਲੈਂਦੇ ਰੋਟੀ, ਤੂੰ ਵੀ ਖਾ ਲੈ।
ਕਿਉਂ ਇਹ ਪਾਪ ਹੁੰਦਾ ਹੈ? ਤੇਰਾ ਬਾਬਾ ਹੈ।
ਬਾਬਾ ਸਾਡੇ ਅੱਬ ਲੈਣ ਆਉਣਾ, ਹੁਣ ਕਿੰਨਾ ਟਾਈਮ ਹੋ ਗਿਆ ਆਈ ਜਾਂਦਾ ਤੂੰ ਸਾਡੇ।
ਸ਼ਰਮ ਤਾਂ ਇਹਨਾਂ ਨੂੰ ਆਉਂਦੀ ਨਹੀਂ ਹੈਗੀ, ਪੀ ਕੇ ਮੂੰਹ ਤਾਂ ਆ ਗਏ ਉਰੇ ਇਹ।
ਚੱਲ ਫੇਰ ਕੀ ਹੋ ਗਿਆ?
ਮੈਂ ਜਾਣਾ ਬਾਬੂਆ,
ਉਹ ਮਾੜਾ ਮੋਟਾ ਨਹੀਂ ਅਕਲ ਨੂੰ ਨਹੀਂ ਹੱਥ ਮਾਰ ਸਕਦੇ, ਦੇਖ ਤਾਂ ਲੈਣ ਕੀ ਪਤਾ ਕਹੇ ਜਾ ਗਵਾਂਢ ਹੈਗਾ।
ਤੈਨੂੰ ਬੁਲਾਉਂਦੇ ਨਹੀਂ ਬਾਬਾ ਘਰੇ ਆਪਦੇ, ਤੇਰਾ ਘਰ ਨਹੀਂ ਹੈਗਾ ਕੋਈ।
ਬੜਾ ਮਸਤੀ ਨਾ ਕਰ ਤੂੰ ਬਾਬੂਆ।
ਮੇਰੀ ਗੱਲ ਸੁਣ ਜੱਸੇ, ਰੋਟੀ ਖਾ ਲੈ, ਕਾਹਨੂੰ ਤੂੰ ਕਰੀ।
ਇਹਨੂੰ ਨੀ ਸ਼ਰਮ ਆਉਂਦੀ ਹੈਗੀ। ਹੁਣ ਜੇ ਦੋ ਪੈਸੇ ਪੀਣੇ ਨੇ ਐ ਭੈਣ ਦੀ ਪੀ ਕੇ ਖੰਡਿਆ ਦੋ।
ਚਾਰ ਨਹੀਂ ਕਿ ਨਹੀਂ ਚਾਰ ਅੰਬ ਦਾ?
ਵੱਡੇ ਭਾਈ ਮਾੜਾ ਜਿਹਾ ਇਹ ਦੱਸਿਆ ਆਪਾਂ ਗਿਆ ਕਿੱਥੇ ਸੀ ਤੂੰ?
ਮਤਲਬ ਭਗਤੀ ਕਰਨ ਗਿਆ ਸੀਗਾ ਹਲ ਚੱਲ ਪਰਬਤ ਤੇ।
ਆ ਹਲਚਲ ਪਰਬਤ ਤੇ ਤੂੰ ਕੀ ਹਲਚਲ ਕਰਦਾ ਫਿਰਦਾ ਓਏ?
ਅੱਛਾ ਪਾਗੂਆ ਦੇਸ਼ ਕੀ।